ਮੈਨੂੰ ਨਾ ਕਮੈਂਟ ਆਉਂਦੇ ਨੇ ਕਿ ਤੁਸੀਂ ਮੁਰਗੀਆਂ ਨੂੰ ਕਿਹੜੀ ਦਵਾਈ ਪਾਉਂਦੇ ਆ, ਕਿ ਸਾਡੀਆਂ ਜਿਹੜੀਆਂ ਮੁਰਗੀਆਂ ਨੇ ਉਹ ਬਹੁਤ ਸੁਸਤ ਰਹਿੰਦੀਆਂ ਨੇ ਅਤੇ ਮਰਦੀਆਂ ਬਹੁਤ ਨੇ। ਅਤੇ ਮੈਂ ਜੇ ਗੱਲ ਕਰਾਂ, ਮੈਂ ਪਿਛਲੇ ਦੋ ਸਾਲਾਂ ਦੇ ਵਿੱਚ ਕੋਈ ਵੀ ਦਵਾਈ ਇਹਨਾਂ ਨੂੰ ਨਹੀਂ ਪਾਈ। ਬਸ ਆਪਾਂ ਇਹਨਾਂ ਦੀ ਦੇਖਭਾਲ ਹੀ ਵਧੀਆ ਤਰੀਕੇ ਨਾਲ ਕਰਦੇ ਹਾਂ। ਅਤੇ ਮੈਂ ਪਹਿਲਾਂ ਵੀ ਵੀਡੀਓ ਬਣਾਈ ਆ ਕਿ ਜਿਹੜੇ ਖੁੱਡੇ ਨੇ ਜਾਂ ਸ਼ੈੱਡ ਆ, ਉਹਨਾਂ ਦੀ ਸਫਾਈ ਆ ਜ਼ਰੂਰ ਰੱਖੋ। ਸਫਾਈ ਕਿਵੇਂ ਕਰਨੀ ਆ ਕਿ ਤੁਹਾਨੂੰ ਰੋਜ਼ ਸਫਾਈ ਨਾ ਕਰਨੀ ਪਵੇ, ਇਹਦੇ ਲਈ ਤੁਸੀਂ ਖੁੱਡੇ ਦੇ ਵਿੱਚ ਜਾਂ ਸ਼ੈੱਡ ਦੇ ਵਿੱਚ ਹਲਕਾ ਹਲਕਾ ਰੇਤਾ ਵੀ ਖਿਲਾਰ ਸਕਦੇ ਆ ਜਦੋਂ ਜ਼ਿਆਦਾ ਗਰਮੀ ਆ। ਜਦੋਂ ਗਰਮੀ ਘੱਟ ਹੋ ਗਈ, ਗਰਮੀ ਦੋ ਮਹੀਨੇ ਜ਼ਿਆਦਾ ਪੈਂਦੀ ਆ, ਉਸ ਤੋਂ ਬਾਅਦ ਗਰਮੀ ਘੱਟ ਗਈ ਤੇ ਤੁਸੀਂ ਜਿਹੜਾ ਹਲਕੀ ਹਲਕੀ ਤੂੜੀ ਵੀ ਖੁੱਡਿਆਂ ਦੇ ਵਿੱਚ ਜਾਂ ਸ਼ੈੱਡ ਦੇ ਵਿੱਚ ਸਿੱਟ ਸਕਦੇ ਆ। ਕੋਸ਼ਿਸ਼ ਕਰੋ ਜੇ ਤੁਸੀਂ ਸ਼ੈੱਡ ਬਣਾਈ ਆ ਜਾਂ ਖੁੱਡੇ ਨੇ ਤਾਂ ਉਹਨਾਂ ਨੂੰ ਕੱਚਾ ਰੱਖੋ ਵਿੱਚੋਂ, ਠੀਕ ਆ, ਬਾਹਰੋਂ ਉਹਨਾਂ ਨੂੰ ਪੱਕਾ ਕਰ ਦਿਓ ਪਰ ਵਿੱਚੋਂ ਉਹਨਾਂ ਨੂੰ ਕੱਚਾ ਰੱਖੋ। ਅਤੇ ਤੂੜੀ ਪਾਉਣ ਨਾਲ ਜਾਂ ਰੇਤਾ ਪਾਉਣ ਨਾਲ ਕੀ ਹੁੰਦਾ ਆ, ਜਿਹੜਾ ਬਿੱਠਾਂ ਨੇ ਇੱਕ ਤਾਂ ਉਹ ਥੱਲੇ ਨਹੀਂ ਲੱਗਦੀਆਂ ਅਤੇ ਸਫਾਈ ਕਰਨੀ ਆ ਜਿਹੜੀ ਆਸਾਨ ਹੋ ਜਾਂਦੀ ਆ। ਤੁਸੀਂ ਝਾੜੂ ਫੇਰੋ, ਚਾਹੇ ਹਫ਼ਤੇ ਬਾਅਦ ਝਾੜੂ ਫੇਰ ਦਿਓ ਅਤੇ ਆਸਾਨੀ ਨਾਲ ਜਿਹੜੇ ਖੁੱਡੇ ਆ ਜਾਂ ਸ਼ੈੱਡ ਆ ਉਹ ਸਾਫ਼ ਹੋ ਜਾਊਗੀ। ਅਤੇ ਦੂਸਰੀ ਗੱਲ ਇਹ ਆ, ਇਹਨਾਂ ਨੂੰ ਵੱਧ ਤੋਂ ਵੱਧ ਖੁੱਲ੍ਹੀ ਜਗ੍ਹਾ 'ਤੇ ਰੱਖੋ। ਆਪਾਂ ਇਹਨਾਂ ਨੂੰ ਖੁੱਲ੍ਹੀ ਜਗ੍ਹਾ 'ਤੇ ਰੱਖੀਦਾ ਆ, ਤੁਸੀਂ ਵੀਡੀਓ ਵਿੱਚ ਦੇਖ ਲਓ। ਇਹ ਜਿਹੜਾ ਰੂੜੀ ਜਿਹਨੂੰ ਕਹਿ ਦਿੰਦੇ ਆ ਜਾਂ ਢੇਰ ਕਹਿ ਦਿੰਦੇ ਆ, ਗੋਹੇ ਦਾ ਢੇਰ, ਉਹਦੇ 'ਤੇ ਹੀ ਜ਼ਿਆਦਾ ਚੁਗਦੀਆਂ ਨੇ। ਆਪਾਂ ਇਹਨਾਂ ਨੂੰ ਖੁੱਲ੍ਹੀ ਜਗ੍ਹਾ 'ਤੇ ਛੱਡੀਦਾ ਆ। ਆਪਣੇ ਕੋਲੇ ਬਹੁਤ ਜ਼ਿਆਦਾ ਜਿਹੜੀ ਖੁੱਲ੍ਹੀ ਜਗ੍ਹਾ ਹੈਗੀ ਆ, ਵੀਡੀਓ ਵਿੱਚ ਤੁਸੀਂ ਦੇਖ ਸਕਦੇ ਆ। ਸਵੇਰੇ ਛੇ ਵਜੇ ਇਹਨਾਂ ਦਾ ਜਿਹੜਾ ਖੁੱਡਾ ਆ, ਉਹਨਾਂ ਦੀਆਂ ਤਾਕੀਆਂ ਆਪਾਂ ਖੋਲ੍ਹ ਦਈਦੀਆਂ। ਮੇਰੇ ਕੋਲ ਕੋਈ ਵੱਡੀ ਸ਼ੈੱਡ ਨਹੀਂ ਹੈਗੀ, ਛੋਟੇ ਛੋਟੇ ਚਾਰ ਖੁੱਡੇ ਨੇ, ਉਹਨਾਂ ਵਿੱਚ ਅਲੱਗ-ਅਲੱਗ ਇਹਨਾਂ ਨੂੰ ਰੱਖਿਆ ਹੋਇਆ ਆ। ਅਤੇ ਮੈਂ ਪਹਿਲਾਂ ਵੀ ਦੱਸਿਆ ਹੋਇਆ ਵੀਡੀਓ ਵਿੱਚ ਕਿ ਮੈਂ ਸਾਈਡ ਬਿਜ਼ਨਸ ਦੇ ਤੌਰ 'ਤੇ ਕੰਮ ਕਰਦੀ ਹਾਂ, ਮੇਰਾ ਕੋਈ ਵੱਡਾ ਫਾਰਮ ਨਹੀਂ ਆ, ਆਪਣਾ ਕੰਮ ਆ ਜਿਹੜਾ ਖੇਤੀਬਾੜੀ ਦਾ ਆ। ਅਤੇ ਜਗ੍ਹਾ ਦੇਖ ਲਓ ਤੁਸੀਂ ਕਿੰਨੀ ਖੁੱਲ੍ਹੀ ਆ ਆਪਣੇ ਕੋਲੇ। ਆਪਾਂ ਸਵੇਰੇ ਛੇ ਵਜੇ ਇਹਨਾਂ ਨੂੰ ਖੁੱਲ੍ਹੇ ਛੱਡ ਦਈਦਾ ਆ ਅਤੇ ਰਾਤ ਜਦੋਂ ਹੋ ਜਾਂਦੀ ਆ, ਇਹ ਆਪਣੇ ਆਪ ਹੀ ਸੱਤ, ਸਾਢੇ ਸੱਤ ਜਾਂ ਅੱਠ ਵਜੇ ਆਪਣੇ ਆਪਣੇ ਖੁੱਡਿਆਂ ਦੇ ਵਿੱਚ ਇਹ ਚਲੇ ਜਾਂਦੀਆਂ ਨੇ। ਅਤੇ ਆਪਾਂ ਸਿਰਫ ਇਹਨਾਂ ਦੀਆਂ ਜਿਹੜੀਆਂ ਤਾਕੀਆਂ ਆ ਉਹ ਬੰਦ ਕਰ ਦਈਦੀਆਂ ਆ ਕਿ ਰਾਤ ਨੂੰ ਕੋਈ ਬਿੱਲੀ ਜਾਂ ਕੋਈ ਜਾਨਵਰ ਇਹਨਾਂ ਨੂੰ ਨਾ ਖਾਵੇ। ਅਤੇ ਜੇ ਆਪਾਂ ਗੱਲ ਕਰੀਏ ਦੇਸੀ ਤਰੀਕੇ ਨਾਲ, ਤੁਸੀਂ ਘਰੇਲੂ ਜਿਹੜੇ ਤਰੀਕੇ ਆ ਉਹ ਦਵਾਈ ਦੇ ਵਾਂਗ ਤੁਸੀਂ ਉਹ ਇਹਨਾਂ 'ਤੇ ਵਰਤ ਸਕਦੇ ਆ। ਹੁਣ ਮੈਨੂੰ ਕੱਲ੍ਹ ਹੀ ਕਿਸੇ ਨੇ ਕਮੈਂਟ ਕਰਿਆ ਸੀ ਵੀ ਸਾਡੀਆਂ ਮੁਰਗੀਆਂ ਮਰਦੀਆਂ ਬਹੁਤ ਨੇ ਅਤੇ ਸੁਸਤ ਰਹਿੰਦੀਆਂ ਨੇ। ਉਹਦੇ ਲਈ ਤੁਸੀਂ ਕੀ ਕਰਨਾ ਆ, ਲਸਣ ਦੀ ਗੱਠੀ ਉਹਨੂੰ ਛਿੱਲ ਕੇ ਉਹਨੂੰ ਪੀਸ ਕੇ ਜਿਹੜੀ ਮੁਰਗੀ ਸੁਸਤ ਆ ਉਹਨੂੰ ਦੇ ਦਿਓ।
ਕਈ ਤੇ ਮੁਰਗੀਆਂ ਆਪੇ ਖਾ ਲੈਂਦੀਆਂ ਨੇ, ਪਰ ਜੇ ਸੁਸਤ ਆ, ਉਹ ਕੁਛ ਵੀ ਨਹੀਂ ਖਾ ਰਹੀ, ਉਹਨੂੰ ਤੁਸੀਂ ਪੀਸ ਕੇ ਉਹਦੀ ਚੁੰਝ ਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਛੋਟੀ ਜਿਹੀ ਲਸਣ ਦੀ ਗੱਠੀ ਆ, ਉਹਨੂੰ ਐਨ ਚੰਗੀ ਤਰ੍ਹਾਂ ਪੀਸ ਲੈਣਾ ਆ ਅਤੇ ਉਹ ਉਹਦੀ ਚੁੰਝ ਦੇ ਵਿੱਚ ਪਾ ਦੇਣੀ ਆ ਕਿ ਉਹ ਅਪ ਕਿਸੇ ਤਰ੍ਹਾਂ ਉਹਨੂੰ ਅੰਦਰ ਲੈ ਜਾਵੇ, ਠੀਕ ਆ। ਲਸਣ ਜਿਹੜਾ ਆ ਉਹ ਸਾਰਿਆਂ ਨੂੰ ਪਤਾ ਆ ਕਿ ਕਿੰਨਾ ਗੁਣਕਾਰੀ ਹੁੰਦਾ ਆ। ਜਿਵੇਂ ਹਜ਼ਾਰਾਂ ਹੀ ਲਾਹੇਵੰਦ ਆਪਣੇ ਲਈ ਆ ਲਸਣ, ਇੱਦਾਂ ਹੀ ਇਹਨਾਂ ਲਈ ਹੁੰਦਾ। ਲਸਣ ਜਿਹੜਾ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਆ ਮੁਰਗੀਆਂ ਲਈ, ਠੀਕ ਆ। ਤੁਸੀਂ ਲਸਣ ਪਾ ਸਕਦੇ ਆ ਔਰ ਗਰਮੀਆਂ ਦੇ ਵਿੱਚ ਮਹੀਨੇ ਬਾਅਦ ਇਹਨਾਂ ਨੂੰ ਲਸਣ ਜ਼ਰੂਰ ਪਾਓ, ਛੋਟੇ ਛੋਟੇ ਟੁਕੜੇ ਕਰਕੇ, ਜਿਹੜਾ ਇਹ ਖਾ ਲੈਣ, ਕਿਉਂਕਿ ਸਖਤ ਹੁੰਦਾ ਲਸਣ ਅਤੇ ਥੋੜ੍ਹਾ ਜਿਹਾ ਇਹ ਥੋੜ੍ਹਾ ਜਿਹਾ ਕਰ ਜਾਂਦੀਆਂ ਨੇ ਕਿ ਛੋਟੀ ਹੋਵੇ ਗੱਠੀ ਤਾਂ ਇਹ ਖਾ ਜਾਂਦੀਆਂ ਨੇ, ਜੇ ਬੜੀ ਗੱਠੀ ਹੋਵੇ ਤਾਂ ਨਹੀਂ ਖਾਂਦੀਆਂ। ਛੋਟਾ ਛੋਟਾ ਕਰਕੇ ਇਹਨਾਂ ਨੂੰ ਜ਼ਰੂਰ ਪਾਓ ਅਤੇ ਸਰਦੀਆਂ ਦੇ ਵਿੱਚ ਮਹੀਨੇ ਦੇ ਵਿੱਚ ਦੋ ਤਿੰਨ ਵਾਰ ਇਹਨਾਂ ਨੂੰ ਲਸਣ ਜ਼ਰੂਰ ਪਾਓ। ਲਸਣ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਆ ਇਹਨਾਂ ਦੇ ਲਈ। ਅਤੇ ਦੂਜੀ ਜੇ ਆਪਾਂ ਗੱਲ ਕਰੀਏ ਘਰੇਲੂ ਇਲਾਜ, ਅਤੇ ਉਹ ਹੈਗਾ ਆ ਇਹਨਾਂ ਦੇ ਪਾਣੀ ਦੇ ਵਿੱਚ ਤੁਸੀਂ ਗੁੜ ਘੋਲ ਸਕਦੇ ਆ। ਗੁੜ ਜਿਹੜਾ ਆ, ਜਿਹੜਾ ਤੁਸੀਂ ਇਹਨਾਂ ਲਈ ਪਾਣੀ ਰੱਖਦੇ ਆ, ਉਹਦੇ ਵਿੱਚ ਘੋਲ ਦਿਓ, ਠੀਕ ਆ, ਅਤੇ ਇਹ ਪੀਣਗੀਆਂ। ਇਹਨਾਂ ਨੂੰ ਜਿਹੜੀ ਬਿਮਾਰੀ ਆ ਉਹਦੇ ਤੋਂ ਵੀ ਰਾਹਤ ਮਿਲੂਗੀ ਅਤੇ ਜਿਹੜੇ ਆਂਡੇ ਆ ਉਹ ਵੀ ਇਹ ਦੇਣਗੀਆਂ। ਕਈ ਮੁਰਗੀਆਂ ਹੁੰਦੀਆਂ ਨੇ ਕਿ ਆਂਡੇ ਦੇਣੋਂ ਹਟ ਜਾਂਦੀਆਂ ਨੇ ਅਤੇ ਆਂਡੇ ਦੇਣ ਦੇ ਵਿੱਚ ਵੀ ਇਹ ਗੁੜ ਆ ਜਿਹੜਾ ਮਦਦ ਕਰਦਾ ਹੈ ਅਤੇ ਲਸਣ ਵੀ ਮਦਦ ਕਰਦਾ ਹੈ। ਬਾਕੀ ਇਹੀ ਹੈ ਕਿ ਜਿੰਨਾ ਹੋ ਸਕਦਾ ਆ ਇਹਨਾਂ ਨੂੰ ਖੁੱਲ੍ਹੇ ਵਿੱਚ ਰੱਖੋ। ਆਪਾਂ ਦੋ ਸਾਲਾਂ ਦੇ ਵਿੱਚ ਕੋਈ ਵੀ ਦਵਾਈ ਆ ਜਿਹੜੀ ਨਹੀਂ ਦਿੱਤੀ ਇਹਨਾਂ ਨੂੰ। ਅਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ, ਖੁੱਲ੍ਹੀ ਜਗ੍ਹਾ ਆ, ਖੁੱਲ੍ਹੀ ਜਗ੍ਹਾ ਦੇ ਵਿੱਚ ਆਪਾਂ ਇਹਨਾਂ ਨੂੰ ਛੱਡੀਦਾ ਆ। ਅਤੇ ਬਾਕੀ ਜਾਣਕਾਰੀ ਵਧੀਆ ਲੱਗੀ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ ਅਤੇ ਚੈਨਲ ਵੀ ਜਿਹੜਾ ਆ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਪਾਂ ਹੋਰ ਵੀ ਜਾਣਕਾਰੀ ਦੇਵਾਂਗੇ ਤੁਹਾਨੂੰ ਜਿੰਨੀ ਕੁ ਹੈਗੀ ਆਪਣੇ ਕੋਲੇ।